ਜਿੰਨਾ ਜਿੰਨਾ ਦੀ ਨਾ ਯਾਰ ਆਪਦੇ ਗੁਆਂਢੀਆਂ ਨਾਲ ਬਣਦੀ ਨਹੀਂ, ਤੇ ਉਹਨਾਂ ਨੂੰ ਇੱਕ ਗੱਲ ਸੁਣਾਉਣਾ ਮੈਂ, ਬੜੀ ਸਿਰਾ ਗੱਲ ਆ, ਤੁਹਾਨੂੰ ਪਸੰਦ ਬਹੁਤ ਆਊਗੀ। ਠੀਕ ਆ, ਐਂ ਹੁੰਦਾ ਯਾਰ, ਇੱਕ ਬੰਦਾ ਹੁੰਦਾ ਤੇ ਉਹ ਨਾ ਦੁਨੀਆ ਤੋਂ ਲਹਿਦਾ ਹੀ ਹੁੰਦਾ ਉਹ। ਤੇ ਇੱਕ ਗੱਲ ਆ ਵੀ ਉਹ ਬੰਦਾ ਨਾ ਭਗਤੀ ਬਹੁਤ ਕਰਦਾ ਹੁੰਦਾ, ਸਾਰਾ ਦਿਨ ਬੰਦੇ ਨੇ ਨਾ ਮਾਲਾ ਹੀ ਫੇਰੀ ਜਾਂਦਾ ਰਹਿੰਦਾ ਉਹ। ਤੇ ਉਹ ਕੀ ਕਰਦਾ ਵੀ ਰੱਬ ਨੂੰ ਖੁਸ਼ ਕਰ ਲੈਂਦਾ ਉਹ। ਤੇ ਇੱਕ ਦਿਨ ਰੱਬ ਬਈ ਕਹਿੰਦਾ ਯਾਰ ਵੀ ਆਹ ਬੰਦਾ ਨਾ ਮੇਰੀ ਭਗਤੀ ਬਹੁਤ ਕਰਦਾ ਤੇ ਮੈਂ ਇਹਦੀ ਇੱਛਾ ਪੂਰੀ ਕਰਨੀ ਹੀ ਕਰਨੀ ਹੈ, ਕੋਈ ਇਹਨੂੰ ਪੈਸਾ ਟਕਾ ਦੇਣਾ ਹੀ ਦੇਣਾ। ਜਿਵੇਂ ਰੱਬ ਕਹਿ ਦਈਏ ਵੀ ਖੁਸ਼ ਹੋ ਜਾਂਦਾ। ਤੇ ਪਰ ਉਹ ਜਿਹੜਾ ਬੰਦਾ ਹੁੰਦਾ, ਉਹਦੀ ਉਹਦੇ ਆਂਢੀਆਂ ਗੁਆਂਢੀਆਂ ਨਾਲ ਬਣਦੀ ਨਹੀਂ ਹੁੰਦੀ। ਤੇ ਤੁਹਾਨੂੰ ਨਾ ਹਾਸਾ ਬਹੁਤ ਆਊਗਾ, ਗੱਲ ਸੁਣੀ ਚੱਲਿਓ, ਠੀਕ ਆ। ਤੇ ਜਦੋਂ ਬਣਦੀ ਨਹੀਂ ਹੁੰਦੀ ਤੇ ਬਈ ਰੱਬ ਉਹ 'ਤੇ ਖੁਸ਼ ਹੋ ਜਾਂਦਾ। ਤੇ ਇੱਕ ਦਿਨ ਕੀ ਹੁੰਦਾ ਵੀ ਉਹ ਭਗਤੀ ਕਰੀ ਜਾਂਦਾ ਹੁੰਦਾ ਤੇ ਆ ਜਾਂਦਾ ਬਈ ਰੱਬ ਆ ਜਾਂਦਾ, ਪਰਮਾਤਮਾ ਆ ਕੇ ਕਹਿੰਦਾ ਵੀ ਬੋਲ ਬੱਚਾ, ਤੈਨੂੰ ਕੀ ਚਾਹੀਦਾ? ਕਹਿੰਦੇ ਨੇ ਜਿਵੇਂ ਆਪਾਂ ਫਿਲਮਾਂ 'ਚ ਦੇਖਦੇ ਹੁੰਦੇ ਆ, ਹਾਂ ਵੀ ਤੇਰੀ ਮੈਂ ਇੱਛਾ ਪੂਰੀ ਕਰਨੀ ਹੈ, ਵੀ ਮੰਗ ਬੱਚਾ, ਕੀ ਚਾਹੀਦਾ ਤੈਨੂੰ? ਤੇ ਉਹ ਕਹਿੰਦਾ ਵੀ ਮੰਗ ਮੰਗ ਲੈਣਾ ਬਾਬਾ ਜੀ, ਠੀਕ ਆ। ਤੇ ਗਾਂਹ ਜਿਹੜੇ ਬਾਬਾ ਹੁੰਦਾ, ਰੱਬ ਜਿਹੜਾ ਬਾਬਾ ਬਣ ਕੇ ਆਇਆ ਹੁੰਦਾ, ਤੇ ਉਹ ਕਹਿੰਦਾ ਕਹਿੰਦਾ ਵੀ ਇੱਕ ਸ਼ਰਤ ਆ ਮੇਰੀ ਪਰ। ਉਹ ਕਹਿੰਦਾ ਕੀ? ਕਹਿੰਦਾ ਮੈਨੂੰ ਪਤਾ ਲੱਗਿਆ ਵੀ ਤੇਰੀ ਗੁਆਂਢੀਆਂ ਨਾਲ ਬਣਦੀ ਨਹੀਂ। ਤੇ ਕਹਿੰਦਾ ਫੇਰ ਹੁਣ? ਤੇ ਕਹਿੰਦਾ ਬਸ ਇੱਕ ਸ਼ਰਤ ਆ ਤੇਰੇ ਕੋਲੇ। ਕਹਿੰਦਾ ਕੀ? ਕਹਿੰਦਾ ਇੱਛਾ ਤਾਂ ਮੈਂ ਤੇਰੀ ਪੂਰੀ ਕਰ ਦਿੰਦਾ ਵੀ ਜਿਹੜੀ ਵੀ ਤੂੰ ਮੰਗੇਗਾ ਨਾਲ ਦੀ ਨਾਲ ਹੀ ਪੂਰੀ ਕਰ ਦੂੰ, ਪਰ ਕਹਿੰਦਾ ਪਰ ਕੀ? ਕਹਿੰਦਾ ਜੋ ਵੀ ਤੂੰ ਮੰਗੇਗਾ ਤੇਰੇ ਗੁਆਂਢੀਆਂ ਨਾਲੋਂ ਉਦੋਂ ਦੁੱਗਣੀ ਮਿਲੂ, ਤੇਰੇ ਗੁਆਂਢੀਆਂ ਨੂੰ ਉਦੋਂ ਦੁੱਗਣੀ ਮਿਲੂ ਜਿਹੜੀ ਚੀਜ਼ ਤੂੰ ਮੈਥੋਂ ਹੁਣ ਮੰਗੇਗਾ। ਤੇ ਉਹਦਾ ਬਈ ਪੈ ਜਾਂਦਾ ਉਲਝਣ 'ਚ, ਉਹਦੀ ਫਿਰ ਮੇਰੇ ਵਰਗੇ ਦੀ ਬਣਦੀ ਨਹੀਂ ਹੁੰਦੀ ਆਪਦੇ ਗੁਆਂਢੀਆਂ ਨਾਲ। ਤੇ ਉਹ ਕਹਿੰਦਾ ਯਾਰ ਭਗਤੀ ਤਾਂ ਮੈਂ ਕੀਤੀ ਆ, ਤੇ ਵੀ ਕਿਸੇ ਨੂੰ ਕਹਿਣਾ ਵੀ ਜਿਵੇਂ ਅਗਲਾ ਕਹਿੰਦਾ ਹੁੰਦਾ, ਤੇ ਉਹ ਕਹਿੰਦਾ ਯਾਰ ਵੀ ਭਗਤੀ ਤਾਂ ਮੈਂ ਕਰੀ ਇੰਨਾ ਚਿਰ, ਤੇ ਵੀ ਸਵਾਦ ਕੋਈ ਹੋਰ ਲਊਗਾ। ਉਹ ਕਹਿੰਦਾ ਨਾ ਯਾਰ ਐਂ ਲੋਟ ਨਹੀਂ ਆਉਂਦਾ ਕੰਮ। ਰੱਬ ਕਹਿੰਦਾ ਨਾ ਬਈ ਗੱਲ ਤਾਂ ਹੀ ਚੱਲੂ। ਫਿਰ ਕੀ ਹੁੰਦਾ, ਉਹ ਚੱਲ ਭਗਤ ਹੁੰਦਾ ਜਿਹੜਾ ਕਹਿੰਦਾ ਚੱਲ ਕੋਈ ਨਹੀਂ ਯਾਰ ਠੀਕ ਆ, ਕਹਿੰਦਾ ਐਂ ਸਹੀ। ਉਹ ਕਹਿੰਦਾ ਰੱਬ ਕਹਿੰਦਾ ਚੰਗਾ ਮੰਗ ਫਿਰ ਕੀ ਮੰਗਦਾ? ਤੇ ਉਹ ਭਗਤ ਕਹਿੰਦਾ ਕਹਿੰਦਾ ਐਂ ਕਰ ਵੀ ਸਾਡੇ ਬਾਹਰ ਮੂਹਰੇ ਨਾ ਇੱਕ ਟੋਆ ਪੱਟ ਦੇ। ਰੱਬ ਹੈਰਾਨ ਵੀ ਇਹ ਕੀ ਮੰਗ ਲਿਆ, ਵੀ ਕੋਈ ਪੈਸਾ ਟਕਾ, ਕੋਈ ਲਾਟਰੀ, ਕੋਈ ਜ਼ਮੀਨ ਜਾਇਦਾਦ ਮੰਗਦੇ ਤਾਂ ਸੁਣੇ ਸੀ, ਵੀ ਇਹਨੇ ਆਹ ਕੀ ਮੰਗ ਲਿਆ। ਉਹ ਉਹਨੇ ਵੀ ਰੱਬ ਨੇ ਵੀ ਕਿਹਾ ਸੀ ਵੀ ਚੱਲ ਵੀ ਇੱਛਾ ਪੂਰੀ ਕਰਨੀ ਆ। ਉਹ ਕਹਿੰਦਾ ਚੱਕ ਯਾਰ ਪੱਟ ਦਾ ਤੇਰੇ ਬਾਹਰ ਮੂਹਰੇ ਟੋਆ।
ਰੱਬ ਕਹਿੰਦਾ ਯਾਰ ਵੀ ਇਹਨੇ ਭਗਤੀ ਮੇਰੀ ਇੰਨੀ ਕੀਤੀ ਆ ਤੇ ਵੀ ਇਹਨੇ ਟੋਆ ਪਟਾ ਕੇ ਤਾਂ ਇੱਛਾ ਹੀ ਵੇਸਟ ਕਰਤੀ। ਰੱਬ ਨੂੰ ਜਿਵੇਂ ਲੱਗਦਾ ਵੀ ਹਮਦਰਦੀ, ਤਰਸ ਆ ਜਾਂਦਾ ਰੱਬ ਨੂੰ ਉਹ 'ਤੇ। ਤੇ ਰੱਬ ਕਹਿੰਦਾ ਨਾ ਯਾਰ, ਤੂੰ ਇੱਕ ਹੋਰ ਮੰਗ ਲਾ। ਉਹ ਕਹਿੰਦਾ ਅੱਛਾ, ਰੱਬ ਰੱਬ ਇੰਨਾ ਖੁਸ਼ ਆ ਮੇਰੇ ਤੇ। ਕਹਿੰਦਾ ਬਾਬਾ ਜੀ ਇੱਕ ਹੋਰ ਇੱਛਾ। ਕਹਿੰਦਾ ਨਹੀਂ ਯਾਰ, ਮੈਂ ਨਹੀਂ ਹੋਰ ਇੱਛਾ ਮੰਗਣੀ, ਭਗਤ ਕਹਿੰਦਾ। ਰੱਬ ਕਹਿੰਦਾ ਨਹੀਂ ਯਾਰ ਮੰਗ, ਤੂੰ ਮੇਰੀ ਭਗਤੀ ਬਹੁਤ ਕੀਤੀ ਆ, ਇੱਕ ਇੱਛਾ ਹੋਰ ਆ ਤੈਨੂੰ। ਇੱਕ ਤਾਂ ਮੈਂ ਤੇਰੇ ਆ ਕੇ ਟੋਆ ਪੱਟਤਾ ਤੇ ਇੱਕ ਤੇਰੀ ਇੱਛਾ ਹੋਰ ਪੂਰੀ ਕਰਨੀ ਆ, ਮੰਗ ਤੂੰ। ਉਹ ਬੜਾ ਫਸਿਆ ਵਾ, ਉਹ ਸੋਚੀ ਗਿਆ ਸੋਚੀ ਗਿਆ। ਉਹ ਕਹਿੰਦਾ ਚੰਗਾ ਫਿਰ ਮੇਰੀ ਨਾ ਤੂੰ ਇੱਕ ਅੱਖ ਕੱਢ ਦੇ। ਰੱਬ ਕਹਿੰਦਾ ਹੈ ਰਹਿ ਗਿਆ ਨਾ ਮੂਰਖ ਦਾ ਮੂਰਖ, ਰੱਬ ਨੇ ਤਾਂ ਕਿਹਾ ਹੀ ਸੀ ਹੁਣ ਤੇਰੀ ਇੱਛਾ ਪੂਰੀ ਕਰਨੀ ਆ। ਉਹਦੇ ਕਹਿਣ ਸਾਰ ਉਹਦੀ ਇੱਕ ਅੱਖ ਖਤਮ ਕਰਤੀ ਰੱਬ ਨੇ। ਤੇ ਰੱਬ ਕਹਿੰਦਾ ਵੀ ਇਹ ਮੂਰਖ ਨਾਲ ਮੱਥਾ ਮਾਰਨ ਨਾਲੋਂ, ਤੇ ਰੱਬ ਕਹਿੰਦਾ ਚੱਲ ਠੀਕ ਆ ਬੱਚਾ, ਤੇਰੀਆਂ ਮੈਂ ਦੋਨੇ ਇੱਛਾਵਾਂ ਪੂਰੀਆਂ ਕਰਤੀਆਂ ਤੇ ਟੋਆ ਵੀ ਪੱਟਤਾ ਤੇਰੇ ਬਾਰ ਮੂਹਰੇ ਤੇ ਤੇਰੀ ਇੱਕ ਅੱਖ ਵੀ ਕੱਢਤੀ, ਤੇ ਜਿਵੇਂ ਮੈਂ ਕਿਹਾ ਸੀ ਵੀ ਤੇਰੇ ਗੁਆਂਢੀ ਨੂੰ ਇਹਦੋਂ ਦੁੱਗਣਾ ਮਿਲੂਗਾ, ਤੇ ਤੇਰੇ ਗੁਆਂਢੀ ਦੇ ਬਾਰ ਮੂਹਰੇ ਦੋ ਟੋਏ ਪੱਟੇ ਗਏ ਤੇ ਉਹਦੀਆਂ ਦੋਨੇ ਅੱਖਾਂ ਨਿਕਲ ਗਈਆਂ। ਤੇ ਐਂ ਕਹਿ ਕੇ ਤੇ ਰੱਬ ਬਈ ਚਲਾ ਜਾਂਦਾ। ਰੱਬ ਵੀ ਮਜਬੂਰ ਹੁੰਦਾ ਵੀ ਉਹਨੂੰ ਪਤਾ ਹੁੰਦਾ ਵੀ ਮੂਰਖ ਆ ਹੁਣ ਇਹਦਾ ਕੀ ਕਰੀਏ। ਪਰ ਉਹ ਕੀ ਹੁੰਦਾ ਵੀ ਉਹਦੀ ਇਕੱਲੀ ਗੁਆਂਢੀ ਨਾਲ ਨਾ ਬਣਨ ਕਰਕੇ ਹਨਾ ਵੀ ਉਹਨੇ ਆਪਦੀ ਉਹ ਪੁਗਾ ਲਈ, ਸਾਰੀ ਜ਼ਿੰਦਗੀ ਦੀ ਉਹਨੇ ਭਗਤੀ ਵੇਸਟ ਕਰਤੀ ਇੱਕ ਹਿਸਾਬ ਨਾਲ। ਪਰ ਹੁੰਦਾ ਪਤਾ ਕੀ ਆ, ਇਦੋਂ ਮਗਰੋਂ ਉਹ ਬਾਹਰ ਜਾਂਦਾ ਹੁੰਦਾ, ਜਦੋਂ ਘਰੋਂ ਬਾਹਰ ਨਿਕਲਦਾ ਉਹਦੀ ਆਪਦੀ ਤਾਂ ਇੱਕ ਅੱਖ ਚੱਲਦੀ ਹੁੰਦੀ ਆ, ਤੇ ਉਹ ਦੇਖ ਕੇ ਤੇ ਪਾਸੇ ਜਿਹੇ ਹੋ ਕੇ ਟੱਪ ਜਾਂਦਾ, ਇੱਕ ਟੋਆ ਉਹਦੇ ਬਾਹਰ 'ਚ ਪੱਟਿਆ ਵਾ ਹੁੰਦਾ। ਪਰ ਉਹ ਜਦੋਂ ਸੱਥ 'ਚ ਜਾਂਦਾ ਨਾ ਤੇ ਉਹਦੇ ਕੰਮ ਰੌਲੀ ਪਈ ਵੀ ਹੁੰਦੀ ਆ। ਉਹ ਕਹਿੰਦਾ ਕੀ ਹੋ ਗਿਆ, ਕੀ ਹੋ ਗਿਆ? ਕਹਿੰਦਾ ਨਾ ਯਾਰ ਵੀ ਤੇਰੇ ਗੁਆਂਢੀ ਦੀ ਨਾ ਟੋਏ 'ਚ ਡਿੱਗ ਕੇ ਤੇ ਧੌਣ ਟੁੱਟ ਕੇ ਤੇ ਮੌਤ ਹੋ ਗਈ। ਕਹਿੰਦਾ ਕਿਵੇਂ? ਕਹਿੰਦਾ ਪਤਾ ਨਹੀਂ ਕਿਵੇਂ ਵੀ ਉਹਦੀਆਂ ਰਾਤੇ ਰਾਤੋਂ ਰਾਤ ਨਾ ਉਹਦੀਆਂ ਦੋਨੇ ਅੱਖਾਂ ਖਤਮ ਹੋ ਗਈਆਂ ਸੀ ਤੇ ਉਹਦੇ ਬਾਰ ਮੂਹਰੇ ਟੋਏ ਪੱਟੇ ਵੇ ਸੀ, ਤੇ ਜਦੋਂ ਲੰਘਣ ਲੱਗਾ ਤੇ ਉਹਦੀਆਂ ਨਾ ਦੋਏ ਟੋਏ ਦੇ ਵਿੱਚ ਡਿੱਗ ਕੇ ਤੇ ਉਹਦੀ ਮੌਤ ਹੋ ਗਈ। ਉਹਨੂੰ ਤਾਂ ਪਤਾ ਸੀ ਵੀ ਕੀ ਗੱਲ ਆ। ਤੇ ਵੀ ਉਹਨੇ ਤੁਸੀਂ ਦੇ ਇਸ ਸਿੱਖਿਆ ਕੀ ਮਿਲਦੀ ਆ? ਆਪਾਂ ਹੁਣ ਚਲੋ ਸਿੱਖਿਆ ਤੇ ਆ ਗਏ ਤੋਂ ਇਹ ਕਹਾਣੀ ਤੋਂ ਆਪਾਂ ਨੂੰ ਸਿੱਖਿਆ ਕੀ ਮਿਲਦੀ ਹੈ, ਤੁਸੀਂ ਕਮੈਂਟਾਂ 'ਚ ਦੱਸੋ। ਮੈਂ ਤਾਂ ਤੁਹਾਨੂੰ ਦੱਸ ਹੀ ਦੇਣਾ ਹਨਾ ਵੀ ਉਹਨੇ ਆਪਦੇ ਬਸ ਅੜੀ ਅੜੀ 'ਚ ਆਪਦੀ ਭਗਤੀ ਦਾ ਵੇਸਟ ਕਰ ਲਈ, ਪਰ ਆਪਦੇ ਗੁਆਂਢੀ ਦਾ ਨੁਕਸਾਨ ਕਰਨ ਕਰਨ 'ਚ ਉਹਨੇ ਆਪਦਾ ਕੋਈ ਫਾਇਦਾ ਨਹੀਂ ਕਰ ਸਕਿਆ ਉਹ ਬੰਦਾ। ਚਲੋ ਦੋਸਤੋ ਮੈਂ ਦੱਸਦਾ, ਇਹ ਕਹਾਣੀ ਸੁਣ ਕੇ ਆਪਾਂ ਨੂੰ ਇਹ ਸਿੱਖਣਾ ਚਾਹੀਦਾ ਇਹਦੇ ਤੋਂ ਵੀ ਜੇ ਤੁਸੀਂ ਤਰੱਕੀ ਕਰਨੀ ਆ, ਜੇ ਤੁਸੀਂ ਕਾਮਯਾਬੀ ਹਾਸਲ ਕਰਨੀ ਆ, ਕੋਈ ਦੌਲਤ, ਸ਼ੋਹਰਤ, ਇੱਜ਼ਤ, ਨਾਮ ਕਮਾਉਣਾ, ਤਾਂ ਆਪਦੇ ਗੁਆਂਢੀਆਂ ਤੇ ਮੱਚਣਾ ਬੰਦ ਕਰ ਦਿਓ।
ਠੀਕ ਆ। ਉਹਨੇ ਦੇਖ ਲਓ ਵੀ ਆਪਦੇ ਗੁਆਂਢੀ ਤੇ ਮੱਚਣ ਮੱਚਣ ਦੀ ਗੱਲ ਕਰਕੇ ਤੇ ਆਪਦਾ ਆਪਦੀ ਵੀ ਇੱਕ ਅੱਖ ਗਵਾ ਲਈ, ਹਨਾ? ਵੀ ਉਹਨੂੰ ਐਂ ਸੀ ਵੀ ਗੁਆਂਢੀ ਨੂੰ ਦੁੱਗਣਾ ਮਿਲ ਜੂ ਤੇ ਆਪਦੀ, ਚਲੋ ਉਹਦਾ ਗੁਆਂਢੀ ਤਾਂ ਮਰ ਗਿਆ, ਪਰ ਉਹਦੀ ਜ਼ਿੰਦਗੀ ਭਰ ਦੀ ਜਿਹੜੀ ਭਗਤੀ ਸੀ ਉਹ ਤਾਂ ਵੇਸਟ ਹੋ ਗਈ ਨਾ, ਖਰਾਬ ਹੋ ਗਈ। ਪਰ ਜੇ ਕਿਤੇ ਉਹ ਪੈਸਾ ਟਕਾ ਮੰਗ ਲੈਂਦਾ, ਕਹਿ ਦਿੰਦਾ ਵੀ ਮੈਨੂੰ ਸੌ ਕਰੋੜ ਰੁਪਈਆ ਦੇ ਦੇ, ਚਲ ਗੁਆਂਢੀ ਨੂੰ ਦੋ ਸੌ ਮਿਲ ਜਾਂਦਾ, ਫੇਰ ਕੀ ਸੀ? ਉਹਨੂੰ ਤਾਂ ਸੌ ਕਰੋੜ ਮਿਲ ਜਾਂਦਾ ਨਾ। ਜੇ ਉਹ ਕਹਿ ਦਿੰਦਾ ਭਾਈ ਮੈਨੂੰ ਤਾਂ ਮੁਰੱਬਾ ਜ਼ਮੀਨ ਦਾ ਦੇ ਦੇ, ਤੇ ਉਹਨੂੰ ਤਾਂ ਮੁਰੱਬਾ ਮਿਲ ਜਾਂਦਾ ਉਹਨੂੰ, ਚੱਲ ਦੂਜੇ ਗੁਆਂਢੀ ਨੂੰ ਪੰਜਾਹ ਕਿੱਲੇ ਮਿਲ ਜਾਂਦੇ, ਫੇਰ ਕੀ ਸੀ? ਵੀ ਇੱਥੇ ਆਪਾਂ ਨੂੰ ਸਿੱਖਣਾ ਇਹ ਚਾਹੀਦਾ ਇਸ ਚੀਜ਼ ਤੋਂ ਵੀ ਜੇ ਆਪਾਂ ਕੋਈ ਕਮਾਈ ਕਰਨਾ ਚਾਹੁੰਦੇ ਆ, ਕੋਈ ਕਾਮਯਾਬੀ ਹਾਸਲ ਕਰਨਾ ਚਾਹੁੰਦੇ ਆ, ਤਾਂ ਖੁਦ ਜਿੱਤਣ ਲਈ ਖੇਡੋ, ਨਾ ਕਿ ਦੂਜੇ ਨੂੰ ਹਰਾਉਣ ਲਈ। ਠੀਕ ਹੈ ਦੋਸਤੋ, ਆਪਦੀ ਕਾਮਯਾਬੀ 'ਚ ਧਿਆਨ ਰੱਖੋ, ਦੂਜਿਆਂ ਤੇ ਮੱਚਣਾ ਬੰਦ ਕਰ ਦਿਓ। ਦੂਜਿਆਂ ਦਾ ਕੁਛ ਨਹੀਂ ਜਾਣਾ, ਤੁਹਾਡੀ ਜ਼ਿੰਦਗੀ ਖਰਾਬ ਹੋ ਜੂਗੀ, ਸਾਰੀ ਜ਼ਿੰਦਗੀ ਦੀ ਕਮਾਈ, ਜਿਹੜੀ ਭਗਤੀ ਤਪੱਸਿਆ ਤੁਹਾਡੀ ਖਤਮ ਹੋ ਜੂਗੀ। ਜਿਹੜੀ ਤੁਸੀਂ ਮਿਹਨਤ ਕੀਤੀ ਹੈ ਨਾ ਕਾਮਯਾਬੀ ਹਾਸਲ ਕਰਨ ਲਈ, ਜੇ ਦੂਜਿਆਂ ਤੇ ਮੱਚੋਗੇ ਤਾਂ ਉਹ ਖਤਮ ਹੋ ਜੂਗੀ। ਜਿਨ੍ਹਾਂ ਜਿਨ੍ਹਾਂ ਦੋਸਤਾਂ ਨੂੰ ਸਾਡੀ ਇਹ ਵੀਡੀਓ, ਸਾਡੀ ਗੱਲਬਾਤ ਸਹੀ ਲੱਗੀ, ਤਾਂ ਉਹ ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਸਾਰੇ ਦੋਸਤਾਂ ਦਾ ਭਲਾ ਹੋ ਸਕੇ, ਦੂਜਿਆਂ ਨੂੰ ਵੀ ਇੱਕ ਮੋਟੀਵੇਸ਼ਨ ਮਿਲੇ ਨਾ ਤਰੱਕੀ ਕਰਨ। ਸਾਡਾ ਇਹੀ ਸੁਪਨਾ ਵੀ ਅੱਜ ਇੱਕ ਨੂੰ ਦੱਸਾਂਗੇ, ਕੱਲ੍ਹ ਹੋਰ ਨੂੰ ਦੱਸਾਂਗੇ। ਕਰ ਭਲਾ ਹੋ ਭਲਾ, ਸਰਬੱਤ ਦਾ ਭਲਾ। ਆਪਣੇ ਸਿੱਖਾਂ ਦੀ ਅਰਦਾਸ ਦੇ ਵਿੱਚ ਵੀ ਕਿਹਾ ਜਾਂਦਾ ਵੀ ਸਰਬੱਤ ਦਾ ਭਲਾ। ਅਸੀਂ ਤਾਂ ਸਰਬੱਤ ਦਾ ਭਲਾ ਮੰਗਦੇ ਹਾਂ ਤੇ ਦੋਸਤੋ ਅਸੀਂ ਇੱਛਾ ਕਰਦੇ ਹਾਂ ਵੀ ਸਾਰਾ ਸੰਸਾਰ ਹੀ ਸਰਬੱਤ ਦਾ ਭਲਾ ਮੰਗੇ। ਠੀਕ ਹੈ ਜੀ। ਤੇ ਮੇਰਾ ਨਾਮ ਆ ਜੀ ਹਰਵਿੰਦਰ ਸਿੰਘ ਸੇਖੋਂ, ਸ਼ਹਿਰ ਸਾਡਾ ਜੈਤੋ ਆ, ਜ਼ਿਲ੍ਹਾ ਫਰੀਦਕੋਟ ਆ, ਪੰਜਾਬ ਦੇ ਅਸੀਂ ਵਾਸੀ ਹਾਂ। ਧੰਨਵਾਦ ਜੀ ਵੀਡੀਓ ਲਾਸਟ ਤੱਕ ਦੇਖਣ ਲਈ। ਹੁਣ ਸ਼ੇਅਰ ਕਰ ਦਿਓ ਦੱਬ ਕੇ। <laughs>